ਇਸ ਹੋਟਲ ਦੇ ਮਾਲਕ ਨੂੰ ਅਸੀਂ ਸਿੱਧੀ ਚੇਤਾਵਨੀ ਦੇਣੀ ਚਾਹੁੰਦੇ ਆ। ਤੂੰ ਅੱਜ ਹੰਸਰਾਜ ਹੰਸ ਉਹਨੂੰ ਆਪਣੇ ਹੋਟਲ ਦੇ ਵਿੱਚ ਬੁਲਾਇਆ, ਲੱਖ ਲਾਹਨਤ ਆ ਤੇਰੇ ਉੱਪਰ ਔਰ ਲੱਖ ਲਾਹਨਤ ਹੋਊਗੀ ਉਹਨਾਂ ਲੋਕਾਂ ਦੇ ਉੱਪਰ ਜਿਹੜੇ ਇਹ ਹੋਟਲ ਦੇ ਵਿੱਚ ਆਉਣਗੇ। ਸ੍ਰੀ ਮੁਕਤਸਰ ਸਾਹਿਬ ਦਾ ਸਭ ਤੋਂ ਵੱਡਾ ਗੱਦਾਰ ਇਹ ਹੋਟਲ ਦਾ ਮਾਲਕ ਹੈ। ਕਿਸਾਨਾਂ ਦੇ ਪੁੱਤ ਇਹਨਾਂ ਜਿੰਮਾਂ ਦੇ, ਇਹਨਾਂ ਹੋਟਲਾਂ ਦੇ ਵਿੱਚ ਜਾਂਦੇ ਨੇ। ਕਿ ਇਸ ਹੋਟਲ ਦਾ ਪੂਰਨ ਤੌਰ ਦੇ ਉੱਪਰ ਬਾਈਕਾਟ ਕੀਤਾ ਜਾਵੇ। ਸਾਡੀਆਂ ਜ਼ਮੀਨਾਂ ਦੇ ਉੱਪਰ, ਸਾਡੇ ਹੀ ਅਨਾਜ ਦੇ ਨਾਲ, ਸਾਡੇ ਹੀ ਬੱਚਿਆਂ ਤੋਂ ਕਮਾਈ ਕਰਕੇ ਤੇ ਹਾਜ਼ਰੀ ਤੁਸੀਂ ਬੀਜੇਪੀ ਦੀ ਭਰਦੇ ਹੋ। ਹੰਸਰਾਜ ਕਹਿੰਦਾ ਮੈਨੂੰ ਮਿੰਤਰਾਜ ਬਣਾਤਾ। ਮੈਂ ਕਿਹਾ ਤੈਨੂੰ ਮਿੰਤਰਾਜ ਤੋਂ ਵੀ ਥੱਲੇ ਬਣਾ ਦਿਆਂਗੇ, ਬੰਦੇ ਦਾ ਪੁੱਤ ਬਣ ਜਾ। ਇਸ ਪਿੰਡ ਦੀ ਧਰਤੀ ਦੇ ਉੱਪਰ ਇਹ ਐਲਾਨ ਕਰਦੇ ਆ ਕਿ ਕਿੱਥੇ ਮਰਜ਼ੀ ਆ ਜੇ ਹੰਸਰਾਜ, ਜਿੱਥੇ ਵੀ ਜਾਊਗਾ ਉਹਨੂੰ ਸਵਾਲਾਂ ਦੀ ਬੌਛਾਰ ਕਰਾਂਗੇ। ਜੇ 1 ਘੰਟਾ ਗਾ ਕੇ ਤੇ ਲੱਖਾਂ ਰੁਪਈਏ ਤੁਹਾਨੂੰ ਦੇਣ ਜਾਣਦੇ ਆ ਅਸੀਂ, ਤੇ ਤੁਹਾਨੂੰ ਕੁਰਸੀਓਂ ਲਾਹੁਣ ਵੀ ਜਾਣਦੇ ਆ ਅਸੀਂ ਕਿਸਾਨਾਂ ਦੇ ਪੁੱਤ ਆਂ। ਜਿਹੜੀਆਂ ਮੰਗਾਂ ਜਾਇਜ਼ ਸੀ, ਤੇਰੇ ਵਿਧਾਤਾ ਨੇ ਮੰਨੀਆਂ, ਤੇਰੇ ਅਮਿਤ ਸ਼ਾਹ ਨੇ ਮੰਨੀਆਂ, ਮੋਦੀ ਨੇ ਮੰਨੀਆਂ, ਤਾਂ ਉਹਦੇ ਉੱਪਰ ਨੋਟੀਫਿਕੇਸ਼ਨ ਜਾਰੀ ਕਿਉਂ ਨਹੀਂ ਹੋਇਆ? ਜੇਕਰ ਤੂੰ ਸਾਡੇ ਸਵਾਲਾਂ ਦਾ 50% ਵੀ ਜਵਾਬ ਦੇ ਗਿਆ, ਲੈ ਅਸੀਂ ਤੈਨੂੰ ਮੁੱਛ ਨੂੰ ਵੱਟ ਦੇ ਕੇ ਕਹਿੰਦੇ ਆ, ਤੇਰਾ ਜਿਹੜਾ ਸਵਾਲ ਜਵਾਬ ਪੁੱਛਣਾ ਫੜ ਦਿਆਂ। ਜੇ ਤੇਰੇ ਖਾੜੇ ਲੱਗਦੇ ਸੀ ਤਾਂ ਉਹ ਕਿਸਾਨਾਂ ਦੀਆਂ ਵਿਆਹ ਸ਼ਾਦੀਆਂ 'ਚ ਲੱਗਦੇ ਸੀ, ਤੇ ਤੂੰ ਗੱਦਾਰ ਬੰਦਿਆ, ਤੂੰ ਇੱਕ ਸ਼ਬਦ ਬੋਲਿਆ ਤੇ ਮੈਂ ਨਿਖੇਧੀ ਕਰਦਾ ਉਸ ਪੱਤਰਕਾਰ ਵੀਰ ਦੀ ਵੀ, ਜਿਹਨੇ ਇੱਕ ਵਾਰ ਪੁਖਤਾ ਸ਼ਬਦ ਨਹੀਂ ਉਹਨੂੰ ਕਹੇ। ਸਾਡੇ ਮੁੱਖ ਮੰਤਰੀ, ਨਚਾਰ ਮੁੱਖ ਮੰਤਰੀ ਤੋਂ ਪੁੱਛਣਾ ਚਾਹੁੰਦੇ ਆ, ਜੇ ਉਸੇ ਦਿਨ ਇਹ ਮੁੱਖ ਮੰਤਰੀ ਕਾਰਵਾਈ ਕਰ ਦਿੰਦਾ ਤਾਂ ਸਾਡਾ ਛੋਟਾ ਵੀਰ ਸ਼ੁਭਕਰਨ ਅੱਜ ਇਸ ਦੁਨੀਆ ਦੇ ਵਿੱਚ ਹੋਣਾ ਸੀ। ਬਦਲਾਵ ਹੁਣ ਪੈਦਾ ਹੋਊਗਾ ਜਦੋਂ ਤੁਸੀਂ ਆਮ ਸੋਸ਼ਲ ਮੀਡੀਆ ਤੇ ਸਾਡੀਆਂ ਮਾਈਆਂ ਨੂੰ, ਸਾਡੀਆਂ ਭੈਣਾਂ ਨੂੰ, ਜਿੱਥੇ ਕਰਮਜੀਤ ਅਨਮੋਲ ਨੂੰ ਸਵਾਲ ਕੀਤੇ, ਤੇ ਫਿਰ ਜੇ ਮਰਦ ਦੇ ਬੱਚੇ ਸੀ ਤਾਂ ਠੋਕ ਕੇ ਜਵਾਬ ਦੇ ਕੇ ਜਾਂਦੇ।